ਸਤਿ ਸ਼੍ਰੀ ਅਕਾਲ ਜੀ। ਜਿਵੇਂ ਆਪਾਂ ਨਵਾਂ AC fit ਕਰਦੇ ਹਾਂ ਹਨਾ, ਵੀ ਅੱਜ ਕੱਲ੍ਹ ਜਿਹੜੀਆਂ ਗੈਸਾਂ ਹੈ, ਜਿਵੇਂ R32 ਹੋ ਗਈ, 410 ਹੋ ਗਈ ਹੈ ਨਾ, ਇਹ ਗੈਸਾਂ ਹੁੰਦੀਆਂ, ਇਹ ਜਿਵੇਂ ਇੱਕ ਗੈਸ ਨਾਲ ਮਿਲ ਕੇ ਬਣੀ ਹੁੰਦੀ ਹੈ ਨਾ, ਇੱਕ ਤੋਂ ਜ਼ਿਆਦਾ ਗੈਸਾਂ ਨਾਲ ਮਿਲ ਕੇ ਬਣੀਆਂ ਹੁੰਦੀਆਂ ਗੈਸਾਂ। ਇਹ ਮਤਲਬ ਹਾਈ ਪ੍ਰੈਸ਼ਰ ਵਾਲੀਆਂ ਗੈਸਾਂ ਹੁੰਦੀਆਂ ਹਨਾ। ਵੀ ਇਹਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਵੈਕਿਊਮ ਕਰਨਾ ਜ਼ਰੂਰੀ ਹੁੰਦਾ। ਜਿਵੇਂ ਅੱਗੇ ਵਾਲੇ AC ਹੁੰਦੇ, ਉਹਦੇ ਵਿੱਚ ਵੈਕਿਊਮ ਉਹਦੇ ਵਿੱਚ ਵੀ ਕਰਨਾ ਜ਼ਰੂਰੀ ਹੁੰਦਾ, ਯਾਨੀ ਕਿ ਉਹਦੇ ਨਾਲ ਕੀ ਹੁੰਦਾ, ਜਿਹੜੀ ਵਿਚਲੀ ਜਿਹੜੀ ਹਵਾ ਹੁੰਦੀ ਆ, ਉਹ ਆਪਾਂ ਬੈਕ ਖਿੱਚ ਲੈਂਦੇ ਆ, ਐਨ ਫਰੈਸ਼ ਹੋ ਜਾਂਦਾ, ਠੀਕ ਹੈ। ਇਹਦੇ ਵਿੱਚ ਕੀ ਹੁੰਦਾ, ਮੋਇਸਚਰ ਹੁੰਦਾ ਜਿਵੇਂ ਉਹ ਚੀਜ਼ ਦਾ ਹਨਾ, ਵੀ ਉਹ ਨਹੀਂ ਹੋਣਾ ਚਾਹੀਦਾ, ਤਾਂ ਇਹਦੇ ਵਿੱਚ ਹਵਾ ਨਹੀਂ ਰਹਿਣੀ ਚਾਹੀਦੀ, ਠੀਕ ਆ। ਇਹਦੇ ਵਾਸਤੇ ਆਪਾਂ ਵੈਕਿਊਮ ਲਾਉਂਦੇ ਹੁੰਦੇ ਹਾਂ। ਹੁਣ ਕੰਪਨੀ ਦੇ ਬੰਦੇ ਕੀ ਕਰਦੇ ਨੇ, ਕੰਪਨੀ ਦਾ ਬੰਦਾ ਆਉਂਦਾ ਤਾਂ ਵੈਕਿਊਮ ਉਹਦੇ ਕੋਲ ਜ਼ਰੂਰ ਹੋਣਾ ਚਾਹੀਦਾ। ਹੁਣ ਕੰਪਨੀ ਦਾ ਬੰਦਾ ਇਹਦੇ ਨਾਲ ਦਾ AC ਲਾ ਕੇ ਗਿਆ, ਇੱਧਰ ਫਿੱਟ ਕਰਕੇ ਗਿਆ, ਸਾਹਮਣੇ ਦਿਖਾ ਦੇ ਇੱਕ ਵਾਰੀ ਉੱਧਰ, ਉਹ ਕੰਪਨੀ ਦਾ ਬੰਦਾ ਲਗਾ ਕੇ ਗਿਆ, ਠੀਕ ਹੈ ਨਾ। ਜਿਵੇਂ ਅੱਜ ਕੱਲ੍ਹ ਕੰਪਨੀ ਦੇ ਬੰਦੇ ਆਉਂਦੇ ਨਾਲ, ਹੁਣ ਉਹਨਾਂ ਕੋਲ ਨਾ ਕਹਿੰਦੇ ਕੋਈ ਇੱਦਾਂ ਕੋਈ ਵੈਕਿਊਮ ਦਾ ਕੁਛ ਨਹੀਂ, ਤਾਂ ਵੀ ਇੱਕ ਨੇ ਬਸ ਇੱਕ ਨੇ ਲਾ ਗਏ ਉਹ। ਤਾਂ ਮਤਲਬ ਵੀ ਕਹਿਣ ਦਾ ਭਾਵ ਵੀ ਇਹ ਜਿਹੜੇ ਕੰਪਨੀ ਆ, ਹੁਣ IFB company ਦਾ ਇਹ AC ਆ ਨਾ, ਤਾਂ ਕੰਪਨੀ ਵਾਲਿਆਂ ਨੂੰ ਗੌਰ ਕਰਨਾ ਚਾਹੀਦਾ ਵੀ ਜਿਹੜੇ ਤੁਸੀਂ ਬੰਦੇ ਭੇਜਦੇ ਆ ਤਾਂ ਉਹਨਾਂ ਕੋਲ ਵੈਕਿਊਮ ਜ਼ਰੂਰ ਪ੍ਰੋਪਰ ਹੋਣਾ ਚਾਹੀਦਾ, ਕਿਉਂਕਿ ਕੰਪਨੀ ਨੂੰ ਕੁਝ ਨਹੀਂ ਪਤਾ ਹੈਗਾ। ਜੇ ਕੱਲ੍ਹ ਨੂੰ ਗਾਰੰਟੀ ਵਾਰੰਟੀ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਅਗਲਾ ਕੰਪਨੀ ਨੂੰ ਫੜੂਗਾ ਜਾ ਕੇ, ਹਨਾ, ਕਿਉਂਕਿ ਜਿਹੜਾ ਕੰਪਨੀ ਦਾ ਬੰਦਾ ਹੁੰਦਾ ਉਹਦੇ ਕੋਲ ਕੋਈ ਇੱਦਾਂ ਨਹੀਂ ਆਉਣਾ। ਤਾਂ ਕੰਪਨੀ ਨੂੰ ਇਹਦੇ 'ਤੇ ਗੌਰ ਕਰਨੀ ਚਾਹੀਦੀ ਹੈ। ਜਿਹੜੇ AC ਆਏ ਆ, ਇਹ ਫੌਜੀ ਕੰਟੀਨ ਚੋਂ ਆਏ ਆ, ਠੀਕ ਹੈ ਨਾ। ਕੰਟੀਨ ਵਾਲਾ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਹੁੰਦਾ, ਕਿਉਂਕਿ ਉਹ ਕੰਪਨੀ ਦਾ ਬੰਦੇ ਜਿਵੇਂ ਆਉਂਦੇ ਆ, ਹਾਇਰ ਕਰੇ ਹੁੰਦੇ ਆ। ਤਾਂ ਕਹਿਣ ਦਾ ਭਾਵ ਕਦੇ ਵੀ ਤੁਸੀਂ ਆਪਣੇ ਘਰ AC ਲਵਾਉਣਾ ਤਾਂ ਉਹਨਾਂ ਕੋਲ ਇਹ ਵੈਕਿਊਮ ਜ਼ਰੂਰ ਮਸ਼ੀਨ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲ ਵੈਕਿਊਮ ਮਸ਼ੀਨ ਨਹੀਂ ਹੁੰਦੀ ਤਾਂ ਤੁਸੀਂ ਉਸਨੂੰ ਕੰਪਲੇਂਟ ਪਾ ਸਕਦੇ ਆ ਹਨਾ, ਵੀ ਉਹ ਕੋਲ ਵੈਕਿਊਮ ਮਸ਼ੀਨ ਨਹੀਂ ਵੀ ਇੱਦਾਂ ਹੀ ਫਿੱਟ ਕਰਨ ਆ ਗਿਆ, ਤਾਂ ਇੱਦਾਂ ਉਹਦੀ ਕੰਪਲੇਂਟ ਕਰਨੀ ਚਾਹੀਦੀ ਆ ਬੰਦੇ ਦੀ, ਹਨਾ। ਮਤਲਬ ਵੀ ਕਹਿਣ ਦਾ ਭਾਵ ਜਾਂ ਤੁਸੀਂ ਕੰਪਨੀ ਦੇ ਬੰਦੇ ਨਾਲ ਟਾਈ ਅਪ ਕਰਿਆ ਵਾ ਤਾਂ ਤੁਹਾਡੇ ਕੋਲ ਵੈਕਿਊਮ ਹੋਣਾ ਜ਼ਰੂਰੀ ਆ। ਜੇ ਵੈਕਿਊਮ ਇਹਨੂੰ ਨਹੀਂ ਹੁੰਦਾ ਹੁੰਦਾ ਤਾਂ ਇਹ ਫਿਰ ਮਾਰਕੀਟ ਦੇ ਵਿੱਚ ਆਉਂਦੇ ਹੀ ਕਿਉਂ, ਕਾਹਦੇ ਵਾਸਤੇ ਬਣਾਏ ਆ, ਹਨਾ। ਜਿਹੜੀਆਂ ਹੁਣ ਜਿਵੇਂ ਇਹਦੇ ਚ R22 gas ਹੈ, R32, R32, R22 gas, R32 gas ਹੈ। R32 gas ਦੇ ਵਿੱਚ ਜਿਵੇਂ ਇਹਨਾਂ ਨੂੰ ਜਿਹੜੀਆਂ ਨਵੀਆਂ ਗੈਸਾਂ, ਇਹਨਾਂ ਨੂੰ ਵੈਕਿਊਮ ਕਰਨਾ ਬਹੁਤ ਜ਼ਰੂਰੀ ਆ। ਨੰਬਰ 2 ਤੇ AC fit ਕਰਨ ਦਾ ਇੱਕ ਤਰੀਕਾ ਹੁੰਦਾ ਹੈ ਨਾ, ਵੀ AC ਕਿੱਧਰ ਨੂੰ ਫਿੱਟ ਕਰਨਾ ਚਾਹੀਦਾ। AC ਜਿਵੇਂ ਹੁਣ ਚਲੋ ਸੂਰਜ ਦਾ ਆਪਣੇ ਇੱਧਰੋਂ ਚੜ੍ਹਦਾ ਪੂਰਬ ਤੋਂ, ਹਨਾ, ਪੂਰਬ ਤੋਂ ਚੜ੍ਹਦਾ ਚੜ੍ਹਦਾ ਮਤਲਬ ਸੂਰਜ ਐਵੇਂ ਘੁੰਮਦਾ। ਤਾਂ ਕਹਿਣ ਦਾ ਭਾਵ ਜਿਹੜਾ ਆਹ ਜਾਲ ਆ, ਇਹ ਧੁੱਪਾਂ ਕੰਨੀ ਨਹੀਂ ਹੋਣਾ ਚਾਹੀਦਾ। ਜੇ ਇਹ ਧੁੱਪਾਂ ਕੰਨੀ ਹੋਊਗਾ ਤਾਂ AC ਉਨਾ ਹੀ ਵੱਧ ਲੋਡ ਲਊਗਾ, ਠੀਕ ਹੈ ਨਾ। ਕਿਉਂਕਿ ਜਿਹੜਾ ਪੱਖਾ ਹੁੰਦਾ ਉਧਰ ਗਰਮ ਹਵਾ ਵਾਲਾ, ਤਾਂ ਇਹ ਪਰੇ ਨੂੰ ਇਹਦੀ ਗਰਮੈਸ਼ ਕੱਢਣ ਹੁੰਦਾ, ਇਹ ਪਾਈਪਾਂ ਨੂੰ ਠੰਡਾ ਕਰਨ ਵਾਸਤੇ ਹੁੰਦਾ, ਠੀਕ ਹੈ ਨਾ। ਇਹ ਗੈਸ ਇਹਦੇ ਵਿੱਚ ਘੁੰਮਦੀ ਆ ਮੁੜ ਕੇ ਆ ਕੇ, ਇਹ ਰੈਗੂਲਰ ਗੈਸ ਘੁੰਮਦੀ ਰਹਿੰਦੀ ਹੈ ਪਾਈਪਾਂ ਦੇ ਵਿੱਚ, ਠੀਕ ਆ। ਇਹਦੀ ਡਾਇਰੈਕਸ਼ਨ ਕੀ ਕਰਦੇ ਆ, ਇਹਦੀ ਡਾਇਰੈਕਸ਼ਨ ਚੱਕ ਕੇ ਉਧਰਲੇ ਪਾਸੇ ਕਰ ਦਿੰਦੇ ਆ, ਠੀਕ ਆ। ਇਹਦਾ ਮੂੰਹ ਇੱਧਰ ਨੂੰ ਕਰ ਦਿੰਦੇ ਆ ਨਾ, ਉਹ ਦੇਖਦੇ ਨਹੀਂ, ਜਿੱਧਰ ਨੂੰ ਲੋਡ ਆਉਂਦਾ ਬਸ ਉੱਧਰ ਨੂੰ ਲਾ ਦਿੰਦੇ ਆ। ਇਹ ਐਦਾਂ ਨਹੀਂ ਲਗਾਉਣਾ ਚਾਹੀਦਾ। ਹੁਣ ਦੇਖੋ ਆਪਾਂ ਨੇ ਇਹਦੀ ਡਾਇਰੈਕਸ਼ਨ ਨੂੰ ਇੱਧਰ ਨੂੰ ਕਰੀ ਆ, ਇਹਦੇ ਵਿੱਚ ਕੰਧ ਵੀ ਦੇਖਣੀ ਹੁੰਦਾ। ਹੁਣ ਇਹ ਕੰਧ ਦੇ ਵਿੱਚ ਦੇਖੋ ਗੈਪ ਆ, ਘੱਟੋ ਘੱਟ 3 ਫੁੱਟ ਦਾ ਗੈਪ ਆ, ਮੂਹਰੇ ਵੀ ਉਹ ਆ। ਜੇ ਇਹ ਠੋਸ ਕੰਧ ਹੁੰਦੀ ਤਾਂ ਆਪਾਂ ਇੱਧਰ ਨੂੰ ਇਹਦਾ ਮੂੰਹ ਨਹੀਂ ਲਗਾਉਣਾ ਸੀ, ਠੀਕ ਆ ਨਾ। ਇਹ ਚੀਜ਼ ਦੇਖਣ ਵਾਲੀ ਹੁੰਦੀ ਆ, ਨਹੀਂ ਆਪਾਂ ਥੱਲੇ ਕੋਈ ਸਟੈਂਡ ਦੇ ਲਾਉਂਦਾ, ਉਹ ਪਰਲੇ ਪਾਸੇ ਲਗਾ ਦੇਣਾ ਤਾਂ ਆਪਾਂ ਨੇ, ਹਨਾ। ਉਧਰ ਵੀ ਇਹਨਾਂ ਦੀ ਰਸੋਈ ਬਣੀ ਵੀ ਆ। ਤਾਂ ਕਹਿਣ ਦਾ ਭਾਵ ਇਹ ਆ ਵੀ ਇਹ ਜਿਹੜਾ ਜਾਲ ਹੈ, ਇਹਨੂੰ ਤੁਸੀਂ ਜਿੱਧਰ ਛਾਵਾਂ ਹੁੰਦੀ ਆ ਤਾਂ ਉਧਰ ਨੂੰ ਡਾਇਰੈਕਸ਼ਨ ਲੈਣੀ ਚਾਹੀਦੀ ਆ, ਠੀਕ ਆ ਨਾ। ਐਦਾਂ AC fit ਕਰਨਾ ਚਾਹੀਦਾ। ਜੇ ਆਪਾਂ ਇਹਦੀ ਡਾਇਰੈਕਸ਼ਨ ਚੇਂਜ ਕਰ ਦਿੰਦੇ ਜਾਂ ਧੁੱਪਾਂ ਇਹਦੇ ਘੁੰਮਦੀ ਆ, ਇਹਦੇ ਪਰ ਜ਼ਿਆਦਾ ਹੀਟ ਹੋਈ ਤੇ ਹੋਰ ਹੀਟ ਵਧੂਗੀ। ਜਿੰਨੀ AC ਨੂੰ ਇਹਨੂੰ ਹੀਟ ਵਧੂਗੀ ਆ ਧੁੱਪਾਂ ਦੀ, ਤਾਂ AC ਉਨਾ ਹੀ ਲੋਡ ਜ਼ਿਆਦਾ ਲਾਊਗਾ, 1 ਤੋਂ 2 ਐਂਪੀਅਰ ਜ਼ਿਆਦਾ ਲੈਣ ਲੱਗ ਜਾਂਦਾ ਹੁੰਦਾ, ਠੀਕ ਆ ਨਾ। ਤਾਂ AC ਨੂੰ ਜਿਹੜੀ ਡਾਇਰੈਕਸ਼ਨ ਆ ਉਹ ਸਹੀ ਫਿੱਟ ਕਰਨੀ ਚਾਹੀਦੀ ਆ।
ਐਦਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ, YouTube channel ਨੂੰ ਫੋਲੋ ਕਰੋ ਤੇ ਪੇਜ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।